I C C Women World Cup semifinal ਦੇ ਵਿੱਚ ਭਾਰਤ ਦੀ ਸ਼ਾਨਦਾਰ ਜਿੱਤ ਹੋਈ ਹੈ, ਜਿਸ ਵਿੱਚ ਅਗਰ ਗੱਲ ਕੀਤੀ ਜਾਵੇ ਖਿਡਾਰਨ Jemimah Rodrigues ਦੀ, ਤਾਂ ਉਸਨੇ ਸਭ ਤੋਂ ਵੱਧ ਜਿਹੜਾ ਵਧੀਆ ਪ੍ਰਦਰਸ਼ਨ ਕੀਤਾ ਹੈ ਇਸ ਮੈਚ ਦੇ ਦੌਰਾਨ। ਇਸ ਮੈਚ ਦੇ ਵਿੱਚ ਦੇਖਿਆ ਜਾਵੇ ਕਿ ਜਦੋਂ ਭਾਰਤੀ ਟੀਮ ਪੂਰੀ ਤਰ੍ਹਾਂ ਦਬਾਅ ਦੇ ਵਿੱਚ ਸੀ, ਉਸ ਸਮੇਂ ਜੈਮਿਮਾ ਨੇ ਆਪਣੀ ਵਧੀਆ ਬੱਲੇਬਾਜ਼ੀ ਕਰਕੇ ਦਿਖਾਈ। ਪੂਰੀ ਹਿੰਮਤ ਅਤੇ ਜਜ਼ਬੇ ਦੇ ਨਾਲ, ਸ਼ਾਂਤ ਤਰੀਕੇ ਦੇ ਨਾਲ ਇਸ ਮੈਚ ਨੂੰ ਅੰਤ ਤੱਕ ਲੈ ਕੇ ਗਈ ਤੇ ਪੂਰੀ ਭਾਰਤੀ ਟੀਮ ਨੂੰ ਸੈਮੀਫਾਈਨਲ ਦੇ ਵਿੱਚ ਪਹੁੰਚਾਇਆ। ਦੱਸ ਦਈਏ ਕਿ ਅਗਰ ਜੈਮਿਮਾ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਚਾਰ ਮਹੀਨਿਆਂ ਤੋਂ ਤੋਂ ਉਹ ਕਾਫੀ ਮੁਸ਼ਕਲ ਸਮੇਂ ਦੇ ਵਿੱਚੋਂ ਗੁਜ਼ਰੀ ਹੈ। ਦੇਖਿਆ ਜਾਵੇ ਐਂਜ਼ਾਈਟੀ ਦੀ ਸਮੱਸਿਆ ਉਹਨਾਂ ਦੇ ਵਿੱਚ ਦੇਖੀ ਗਈ ਸੀ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਡਿਪਰੈਸ਼ਨ ਸੀਗਾ ਉਹਨਾਂ ਦੇ ਉੱਤੇ ਸੀ, ਲੇਕਿਨ ਜੋ ਕੱਲ ਉਹਨਾਂ ਨੇ ਜਿੱਤ ਭਾਰਤ ਦੇ ਨਾਮ ਕੀਤੀ ਹੈ, ਉਸ ਦੇ ਵਿੱਚ ਜੈਮਿਮਾ ਦਾ ਕਾਫੀ ਵਧੀਆ ਰੋਲ ਰਿਹਾ। ਉਹਨਾਂ ਦਾ ਜੋ ਇੱਕ ਸੌ ਸਤਾਈ ਰਨ ਉਹਨਾਂ ਨੇ ਨੋਟ ਆਊਟ ਬਣਾਏ ਨੇ, ਉਸ ਦੇ ਵਿੱਚ ਜੈਮਿਮਾ ਦੀ ਜਿਹੜੀ ਤਾਰੀਫ ਹੈ ਹਰ ਕੋਈ ਕਰ ਰਿਹਾ ਹੈ ਕਿ ਕਿਸ ਤਰ੍ਹਾਂ ਇਸ ਕੁੜੀ ਨੇ, ਪੂਰੇ ਮੁੰਬਈ ਦੀ ਰਹਿਣ ਵਾਲੀ ਇਸ ਕੁੜੀ ਨੇ ਪੂਰੇ ਟੀਮ ਨੂੰ ਕਿਸ ਤਰ੍ਹਾਂ ਪ੍ਰਾਊਡ ਫੀਲ ਕਰਵਾਇਆ ਹੈ। ਤਾਂ ਪੂਰੀ ਟੀਮ ਦਾ ਹੀ ਇਸ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਰਿਹਾ, ਲੇਕਿਨ ਸਭ ਤੋਂ ਵੱਧ ਜਿਹੜਾ ਵਧੀਆ ਪ੍ਰਦਰਸ਼ਨ ਹਰ ਕੋਈ ਜਿਸ ਦੀ ਗੱਲ ਕਰ ਰਿਹਾ ਤਾਂ ਉਹ ਹੈ ਮੁੰਬਈ ਦੀ ਰਹਿਣ ਵਾਲੀ Jemimah Rodrigues ਦੀ। ਤਾਂ ਜੈਮਿਮਾ ਦੀ ਗੱਲ ਕਰਾਂਗੇ। ਅਗਰ ਜੈਮਿਮਾ ਜੋ ਹੈ ਕ੍ਰਿਸਚਨ ਪਰਿਵਾਰ ਨਾਲ ਸੰਬੰਧ ਰੱਖਦੀ ਹੈ, ਜਦੋਂ ਮੈਚ ਤੋਂ ਬਾਅਦ ਉਹਨਾਂ ਨੇ ਸ਼ੁਕਰੀਆ ਕੀਤਾ ਤਾਂ ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਜੀਸਸ ਦਾ ਸ਼ੁਕਰੀਆ ਅਦਾ ਕੀਤਾ ਗਿਆ, ਆਪਣੇ ਮਾਤਾ-ਪਿਤਾ ਦਾ ਸ਼ੁਕਰੀਆ ਅਦਾ ਕੀਤਾ ਗਿਆ ਤੇ ਉਸ ਤੋਂ ਬਾਅਦ ਉਹ ਸਾਰੇ ਫੈਨਸ ਆ ਜਿਨ੍ਹਾਂ ਨੇ ਉਹਨਾਂ ਨੂੰ ਚੀਅਰ ਅਪ ਕੀਤਾ, ਉਹਨਾਂ ਦਾ ਧੰਨਵਾਦ ਕੀਤਾ ਗਿਆ। ਤਾਂ ਉਹਨਾਂ ਦਾ ਇਹੀ ਕਹਿਣਾ ਸੀ ਕਿ ਪਿਛਲੇ ਚਾਰ ਮਹੀਨੇ ਜਿਹੜੇ ਸੀ ਉਹਨਾਂ ਲਈ ਬਹੁਤ ਹੀ ਮੁਸ਼ਕਿਲ ਰਹੇ ਨੇ, ਲਗਾਤਾਰ ਪ੍ਰੈਕਟਿਸ ਕੀਤੀ ਜਾ ਰਹੀ ਸੀ, ਲੇਕਿਨ ਜੋ ਕੱਲ ਦਾ ਮੈਚ ਰਿਹਾ ਉਹ ਇੱਕ ਸੁਪਨੇ ਵਾਂਗ ਸੀ ਕਿ ਇੱਕ ਸੁਪਨਾ ਜਿਵੇਂ ਉਹ ਦੇਖ ਰਹੀ ਹੋਵੇ ਤੇ ਹਾਲੇ ਵੀ ਜਿਹੜੇ ਸੁਪਨੇ ਕੁਝ ਰਹਿ ਗਏ ਨੇ ਉਹਨਾਂ ਨੇ ਪੂਰੇ ਕਰਨੇ ਨੇ। ਤਾਂ ਜੈਮਿਮਾ ਦੇ ਇਹ ਬੋਲ ਹਰ ਕਿਸੇ ਨੂੰ ਛੂਹ ਰਹੇ ਸੀ। ਦੱਸਦੇ ਕਿ ਪੂਰੇ ਗਰਾਊਂਡ ਦੇ ਵਿੱਚ, ਸਟੇਡੀਅਮ ਦੇ ਵਿੱਚ ਜਿਸ ਤਰ੍ਹਾਂ ਮਾਹੌਲ ਬਣਿਆ, ਜਦੋਂ ਹੀ ਭਾਰਤੀ ਟੀਮ ਜਿੱਤ ਪ੍ਰਾਪਤ ਕਰਦੀ ਹੈ, ਸੈਮੀਫਾਈਨਲ ਦੇ ਵਿੱਚ ਪਹੁੰਚਦੀ ਹੈ ਵਰਲਡ ਕੱਪ ਦੇ ਵਿੱਚ, ਤਾਂ ਸਾਰੀ ਟੀਮ ਦੇ ਜੋ ਭਾਵੁਕ ਤਸਵੀਰਾਂ ਨੇ ਉਹ ਸਾਹਮਣੇ ਆਉਂਦੀਆਂ ਨੇ ਕਿ ਹਰ ਕੋਈ ਭਾਵੁਕ ਹੁੰਦਾ ਨਜ਼ਰ ਆਉਂਦਾ ਹੈ, ਚਾਹੇ ਭਾਰਤੀ ਟੀਮ ਦੀ ਕੈਪਟਨ ਹਰਮਨਪ੍ਰੀਤ ਕੌਰ ਹੋਵੇ ਜਾਂ ਫਿਰ ਜੈਮਿਮਾ ਹੋਵੇ ਜਾਂ ਹੋਰ ਵੀ ਜਿਹੜੀਆਂ ਖਿਡਾਰਨਾਂ ਸੀਗੀਆਂ, ਉਹਨਾਂ ਦੇ ਚਿਹਰੇ ਤੇ ਜਿਹੜੀ ਅਲੱਗ ਤਰ੍ਹਾਂ ਦੀ ਖੁਸ਼ੀ ਸੀ ਉਹ ਦੇਖੀ ਜਾ ਸਕਦੀ ਸੀ। ਤੇ ਦੱਸਦੇ ਕਿ ਇਸ ਮੈਚ ਦੇ ਵਿੱਚ ਸੈਮੀਫਾਈਨਲ ਤੋਂ ਬਾਅਦ ਫਾਈਨਲ ਦੇ ਵਿੱਚ ਆਪਣੀ ਜਗ੍ਹਾ ਬਣਾ ਕੇ ਭਾਰਤੀ ਟੀਮ ਨੇ ਕਈ ਰਿਕਾਰਡ ਵੀ ਆਪਣੇ ਨਾਮ ਕੀਤੇ ਨੇ। ਤਾਂ ਕੀ ਕੀ ਰਿਕਾਰਡ ਜਿਹੜੇ ਬਣਾਏ ਨੇ ਉਹ ਵੀ ਤੁਹਾਨੂੰ ਦੱਸਦੇ ਹਾਂ। ਭਾਰਤੀ ਟੀਮ ਦੇ ਵੱਲੋਂ ਆਈਸੀਸੀ ਵੂਮੈਨ ਵਰਲਡ ਕੱਪ ਦੇ ਫਾਈਨਲ ਦੇ ਵਿੱਚ ਪਹੁੰਚਣ ਤੋਂ ਬਾਅਦ ਕਈ ਰਿਕਾਰਡ ਜਿਹੜੇ ਨੇ ਭਾਰਤੀ ਟੀਮ ਨੇ ਆਪਣੇ ਨਾਮ ਕੀਤੇ ਨੇ। ਸਭ ਤੋਂ ਪਹਿਲਾਂ ਤੇ ਤੀਸਰੀ ਵਾਰ ਇਹ ਮਹਿਲਾ ਵਨਡੇ ਵਿਸ਼ਵ ਕੱਪ ਦੇ ਫਾਈਨਲ ਦੇ ਵਿੱਚ ਪਹੁੰਚੀ ਹੈ। ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਪੰਜ ਅਤੇ ਦੋ ਹਜ਼ਾਰ ਸਤਾਰਾਂ ਦੇ ਫਾਈਨਲ ਤੱਕ ਪਹੁੰਚੀ ਸੀ ਭਾਰਤੀ ਟੀਮ। ਇਸ ਦੇ ਨਾਲ ਹੀ ਆਸਟ੍ਰੇਲੀਆ ਦੇ ਪੰਦਰਾਂ ਮੈਚਾਂ ਦੀ ਲਗਾਤਾਰ ਜਿੱਤ ਨੂੰ ਬ੍ਰੇਕ ਲਗਾ ਦਿੱਤੀ ਹੈ ਭਾਰਤੀ ਮਹਿਲਾ ਕ੍ਰਿਕਟ ਟੀਮ ਨੇ। ਇਸ ਦੇ ਨਾਲ ਹੀ ਇੰਡੀਆ ਨੇ ਪਹਿਲੇ ਕਦੀ ਵੀ ਵਰਲਡ ਕੱਪ ਦੇ ਵਿੱਚ ਦੋ ਸੌ ਤੋਂ ਜ਼ਿਆਦਾ ਰਨ ਨਹੀਂ ਬਣਾਏ ਸੀ, ਲੇਕਿਨ ਇਸ ਵਾਰ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਸੌ ਤੋਂ ਵੱਧ ਰਨ ਜਿਹੜੇ ਨੇ ਉਹ ਪਾਰ ਕਰ ਦਿੱਤੇ ਨੇ। ਇਹ ਵੀ ਰਿਕਾਰਡ ਜਿਹੜਾ ਹੈ ਇੰਡੀਆ ਨੇ ਕਾਇਮ ਕੀਤਾ ਹੈ, ਜਿਸ ਦੇ ਨਾਲ ਹੀ ਉਹ ਦੂਸਰੀ ਸਭ ਤੋਂ ਜ਼ਿਆਦਾ ਸਕੋਰ ਬਣਾਉਣ ਵਾਲੀ ਟੀਮ ਬਣ ਗਈ ਹੈ। ਤਾਂ ਹਰ ਕੋਈ ਇਹਨਾਂ ਕੁੜੀਆਂ ਦੀ ਤਾਰੀਫ ਕਰ ਰਿਹਾ ਹੈ। ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਜਿਸ ਤਰ੍ਹਾਂ ਆਪਣਾ ਪ੍ਰਦਰਸ਼ਨ ਬੀਤੇ ਦਿਨੀ ਦਿੱਤਾ ਹੈ, ਹਰ ਕੋਈ ਤਾਰੀਫ ਕਰ ਰਿਹਾ ਹੈ। ਤਾਂ ਸਭ ਤੋਂ ਵੱਧ ਤਾਰੀਫ, ਸਭ ਤੋਂ ਵੱਧ ਯੋਗਦਾਨ ਜੋ ਰਿਹਾ ਹੈ ਉਹ ਮੁੰਬਈ ਦੀ ਰਹਿਣ ਵਾਲੀ Jemimah Rodrigues ਦਾ ਰਿਹਾ ਹੈ। ਤਾਂ Jemimah Rodrigues ਦੀ ਜੋ ਕਹਾਣੀ ਹੈ ਉਹ ਵੀ ਬਹੁਤ ਦੇਖਿਆ ਜਾਵੇ ਤਾਂ ਬਹੁਤ ਹੀ ਉਸਦੇ ਸਟਰਗਲ ਲਾਈਫ ਹੈ। ਉਸਨੇ ਬਹੁਤ ਸਾਰੀਆਂ ਚੁਣੌਤੀਆਂ ਨੂੰ ਪਾਰ ਕਰਕੇ ਇਸ ਜਿੱਤ ਤੇ ਪਹੁੰਚੀ ਹੈ। ਕਿਸ ਤਰ੍ਹਾਂ ਉਸਨੇ ਇਹ ਰਨ ਬਣਾਏ ਨੇ, ਤਾਂ ਜਦੋਂ ਉਸਨੇ ਅਰਧ ਸ਼ਤਕ ਵੀ ਬਣਾਇਆ, ਸੈਂਚੁਰੀ ਬਣਾਈ, ਤਾਂ ਉਹਨਾਂ ਦੇ ਵੱਲੋਂ ਕੋਈ ਵੀ ਜਸ਼ਨ ਜਿਹੜਾ ਨਹੀਂ ਮਨਾਇਆ ਗਿਆ। ਉਹਨਾਂ ਦਾ ਕਹਿਣਾ ਸੀ ਕਿ ਮੇਰਾ ਸਿਰਫ ਜੋ ਏਮ ਸੀਗਾ ਉਹ ਸੀਗਾ ਕਿ ਭਾਰਤੀ ਟੀਮ ਨੂੰ ਜਿਤਾਉਣਾ ਹੈ, ਕੋਈ ਹਾਫ ਸੈਂਚੁਰੀ ਜਾਂ ਸੈਂਚੁਰੀ ਬਣਾਉਣਾ ਮੇਰਾ ਏਮ ਨਹੀਂ ਸੀ। ਮੇਰਾ ਏਮ ਇਹ ਸੀ ਕਿ ਪੂਰੀ ਟੀਮ ਨੂੰ ਫਾਈਨਲ ਤੱਕ ਲੈ ਕੇ ਜਾਣਾ। ਤਾਂ ਵਰਲਡ ਕੱਪ ਦੇ ਵਿੱਚ ਫਾਈਨਲ ਦੇ ਵਿੱਚ ਆਪਣੀ ਜਗ੍ਹਾ ਬਣਾ ਕੇ ਪੂਰੀ ਭਾਰਤੀ ਟੀਮ ਨੇ ਮਾਣ ਮਹਿਸੂਸ ਕਰਵਾਇਆ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਜੇਕਰ ਗੱਲ ਕੀਤੀ ਜਾਵੇ ਵਿਰਾਟ ਕੋਹਲੀ ਦੀ, ਸਚਿਨ ਤੇਂਦੁਲਕਰ, ਰੋਹਿਤ ਸ਼ਰਮਾ ਦੀ, ਤਾਂ ਇਹਨਾਂ ਖਿਡਾਰੀਆਂ ਨੇ ਇਹਨਾਂ ਮਹਿਲਾ ਟੀਮ ਨੂੰ ਪੂਰੀ ਤਰ੍ਹਾਂ ਵਧਾਈ ਦਿੱਤੀ ਹੈ, ਉਹਨਾਂ ਦੇ ਸ਼ਾਨਦਾਰ ਪ੍ਰਦਰਸ਼ਨ ਦੀ ਰੱਜ ਕੇ ਤਾਰੀਫ ਕੀਤੀ ਹੈ। ਤੇ ਇਸ ਦੇ ਨਾਲ ਹੀ ਆਉਣ ਵਾਲੇ ਮੈਚ ਯਾਨੀ ਕਿ ਦੋ ਨਵੰਬਰ ਨੂੰ ਜੋ ਸਾਊਥ ਅਫਰੀਕਾ ਦੇ ਨਾਲ I C C Women World Cup final the match ਹੋਣ ਜਾ ਰਿਹਾ ਹੈ, ਉਹਦੇ ਲਈ ਵੀ ਸ਼ੁਭ ਕਾਮਨਾਵਾਂ ਦਿੱਤੀਆਂ ਨੇ।